ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ। ਅੱਜ ਫਿਰ ਬਾਈ ਨੇ ਨੀਲੀਆਂ ਬੂਰੀਆਂ ਨਾਲ ਇਕੱਠੀਆਂ ਕੀਤੀਆਂ। ਚਲੋ ਮੋਹਰਾਂ ਤਾਂ ਹੁੰਦੀਆਂ ਹੁੰਦੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਸੁਣਾਓ ਜੀ।
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਚਲੋ, ਕਿਰਪਾ ਹੀ ਚਾਹੀਦੀ।
ਕੁਝ ਤੁਹਾਡੇ ਚੈਨਲ ਦੇ ਜ਼ਰੀਏ ਤੇ ਕੁਝ ਭੈਣ ਭਰਾਵਾਂ ਦੇ ਸਦਕੇ ਬਹੁਤ ਜ਼ਿਆਦਾ ਮਾਣ ਸਤਿਕਾਰ ਵਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਮਾਲ ਸਾਰਾ ਦਿਨ ਫਟਾਫਟ ਗਿਆ।
ਸਾਰੇ ਭੈਣ ਭਰਾਵਾਂ ਨੂੰ, Sandeep dairy farm ਵੇਖਣ ਵਾਲਿਆਂ ਨੂੰ, ਦੇਸਾਂ ਵਿਦੇਸਾਂ ਜਿੰਨੇ ਭੈਣ ਭਰਾ ਬੈਠੇ ਆ ਦੂਰ ਨੇੜੇ ਵਾਲੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰਿਆਂ ਦਾ ਤੇ ਸੰਦੀਪ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੇ ਜ਼ਰੀਏ ਦੇਸਾਂ ਵਿਦੇਸਾਂ 'ਚ ਸਾਡੀ ਜਾਣ ਪਛਾਣ ਭੈਣ ਭਾਜੀ ਨੇ ਬਣਾਈ ਆ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਅੱਜ ਵੀ ਬਹੁਤ ਚੰਗਾ ਮਾਲ ਲੈ ਕੇ, ਹਰ ਵਾਰ ਇਹੋ ਬੇਨਤੀ ਕਰਦੇ ਆ ਵੀ ਸੂਏ ਸਵਾਏ ਪਸ਼ੂ ਨੂੰ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਵੀ ਹਰ ਇੱਕ ਭੈਣ ਭਰਾ ਨੂੰ ਚੰਗੇ ਤੋਂ ਚੰਗਾ ਸੰਦੀਪ ਜੀ ਮਾਲ ਦਿੱਤਾ ਜਾਵੇ।
ਬਿਲਕੁਲ, ਚਾਹੀਦੇ, ਚਾਹੀਦੇ ਜੀ।
ਅੱਜ ਵੀ ਨਗ ਤੇ ਆਪਣੇ ਕੋਲ 16-17, ਅੰਦਰ ਵੀ ਮਾਲ ਬੱਝਾ ਵਾ।
ਹਾਂਜੀ, ਹਾਂਜੀ।
ਪਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ, ਨਗ ਆਪਾਂ ਅੱਠ ਨੌ ਵਿਖਾਵਾਂਗੇ, ਇੱਕ ਵੈੜ ਵਿਖਾਵਾਂਗੇ ਗੱਭਣ ਸਾਹੀਵਾਲ ਕਰਾਸ।
ਇਹ ਜੀ ਸੂਈ ਹੈ ਜੀ?
ਇਹ ਵੀ ਸੰਦੀਪ ਜੀ ਸੂਈ ਆ।
ਹਾਂਜੀ।
ਪਹਿਲਾ ਸੂਆ ਵਾ।
ਹਾਂਜੀ।
ਤੇ ਕੱਟੀ ਮਗਰ ਆ ਝੋਟੀ ਦੇ 20-25 ਦਿਨਾਂ ਦੀ।
ਠੀਕ ਆ।
ਸੀਲ ਠੰਡੀ ਆ, ਵੇਖੋ। ਜਿੱਦਾਂ ਮਰਜ਼ੀ, ਚਵਾਈ ਚੁਈ ਪੋਲੀ ਆ ਤੇ ਬਹੁਤ ਚੰਗੀ ਕੱਟੀ ਆ, ਪਿਓਰ ਸਰਸੇ ਦੀ ਆ।
ਸਰਸੇ ਦੀ।
ਹਾਂਜੀ।
ਲੋਹੀ ਝੋਟੀ ਹੈਗਾ ਨਾ?
ਲੋਹੀ, ਲੋਹੀ। ਕੱਟੀ ਵੀ ਮਗਰ ਲੋਹੇ ਰੰਗ ਦੀ।
ਹੁਣ ਦੁੱਧ ਬਾਈ ਜੀ ਕਿੰਨਾ ਇਸ ਟਾਈਮ?
ਸੰਦੀਪ ਜੀ, ਝੋਟੀ ਆਈ ਆ 11 ਕਿਲੋ ਦੱਸ ਕੇ। ਆਪਾਂ 10 ਵੀ ਨਹੀਂ ਕਹਿਣਾ, 9 ਕਿਲੋ ਦੱਸ ਕੇ ਦੇਣੀ ਆ ਭੈਣ ਭਰਾ।
9 ਕਿਲੋ, ਬਸ ਠੀਕ ਆ। ਲਓ ਜੀ, ਕਰੋ। ਕੱਟਾ ਮਗਰ ਜੀ?
ਕੱਟੀ, ਕੱਟੀ, ਕੱਟੀ ਵੀ ਪਿਓਰ ਲੋਹੇ ਰੰਗ ਦੀ ਆ।
ਕੱਟੀ ਵੀ ਲੋਹੀ ਆ ਗਈ ਆ ਤੇ ਚਵਾਈ ਵੀ ਬਿਲਕੁਲ ਵਧੀਆ।
ਰੂੰ ਵਰਗੀ ਪੋਲੀ ਚਵਾਈ ਆ।
ਆ ਜਾਓ, ਆ ਜਾਓ, ਆ ਜਾਓ। ਭਾਅ ਭੂ ਰਾਣਾ ਬਿਲਕੁਲ ਛੋਟੇ ਰੱਖਣੇ ਬਸ।
ਬਿਲਕੁਲ ਸੰਦੀਪ ਜੀ, ਦੇਣ ਲੈਣ ਵਾਲਾ ਮੁੱਲ ਕਰਨਾ ਆਪਾਂ।
ਬਸ, ਬਸ, ਬਸ। ਹਾਂਜੀ, ਬੋਲੋ।
ਇਹਦਾ ਮੁੱਲ ਤੇ ਸੰਦੀਪ ਜੀ 1,20,000 ਕਰਦੇ ਆ।
ਹਾਂਜੀ।
ਪਰ ਪਿਛਲੀ ਵੀਡੀਓ 'ਚ ਭੈਣ ਭਰਾਵਾਂ ਦੇ ਕੋਈ ਫੋਨ ਆਏ ਸੀ ਵੀ ਕੋਈ ਲੱਖ ਸਵਾ ਲੱਖ ਤੋਂ ਠਾਂਹ ਵੀ ਦਿਆ ਕਰੋ।
ਹਾਂਜੀ, ਹਾਂਜੀ।
ਤੇ ਬਿਲਕੁਲ ਜਾਇਜ਼ ਮੁੱਲ ਕਰ ਦੇਣਾ ਵਾ, ਜੈਸ ਨੋ 1.15 ਦੀ।
1.15 ਦੇਣੀ ਆ।
ਹਾਂਜੀ।
ਚਲੋ, ਜਾਣ ਦੋ। ਆ ਗਈ ਨੀਲੀ।
ਨੀਲੀ ਰਾਵੀ।
ਲੇਵਾ ਦਿਖਾ ਨੇੜੇ ਆ।
ਇੱਧਰ ਵੇਖੋ।
ਕਿਉਂ? ਖਿੱਚ ਫੋਟੋ। ਵੇਖ, ਠੀਕ ਹੈ ਨਾ? ਕਿੰਨਾ ਦੁੱਧ ਬਾਈ ਜੀ ਥੱਲੇ ਆ?
ਸੰਦੀਪ ਜੀ, ਝੋਟੀ ਆਈ ਆ 16 ਕਿਲੋ ਦੱਸ ਕੇ।
16 ਕਿਲੋ ਨੇੜੇ।
ਆਪਾਂ 14 ਕਿਲੋ ਦੱਸ ਕੇ ਦੇਣੀ। ਸਵੇਰੇ ਝੋਟੀ ਆਈ ਆ, ਕੱਟੀ ਮਗਰ ਆ, 1 ਮਹੀਨੇ ਦਾ ਸੂਆ ਵਾ।
1 ਮਹੀਨੇ ਦਾ ਸੂਆ ਵਾ ਜੀ।
ਹਾਂਜੀ।
ਕਰੋ ਚੈੱਕ। ਲਓ, ਦੇਖੋ ਕਰਾਂ ਦੇ।
ਝੋਟੀ ਸਾਂਭ ਸੂਤ ਕੇ ਦੁੱਧ 17-18 ਕਿਲੋ ਚਵਾ ਦੂਗੀ।
ਠੀਕ ਆ। ਹੁਣ ਇਸ ਟਾਈਮ ਦੁੱਧ ਕਿੰਨਾ?
ਸੰਦੀਪ ਜੀ, 16 ਲੀਟਰ ਦੱਸ ਕੇ ਆਈ ਆ।
16 ਕਿਲੋ ਦੱਸ ਕੇ ਆਈ ਆ, ਪਰ ਵੇਖੋ, ਕਰੋ ਚੈੱਕ, ਮੈਂ ਕਰੋ ਦਰਸ਼ਨ। ਚੁਆਈ ਚੂਈ ਬਿਲਕੁਲ ਵਧੀਆ ਜੀ।
ਬਿਲਕੁਲ ਰੂੰ ਵਰਗੀ ਪੋਲੀ ਚੁਆਈ ਆ ਸੰਦੀਪ ਜੀ।
ਅੱਛਾ, ਕੱਟੀ
ਸੀਲ ਠੰਡੀ, ਕੱਟੀ ਪਿਓਰ ਨੀਲੀ ਦੀ।
ਉਹ ਬੱਚਾ ਵਿਖਾਈ ਰੋ ਪਰ, ਆਹ ਵਿਖਾ ਬੱਚਾ। ਫਿਰ ਬੱਚਾ ਆ ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਪੂਰਾ ਮਹੀਨਾ ਗਰੰਟੀ ਵਾਲਾ ਮਹੀਨੇ ਨਾਲ।
ਚਲੋ।
ਕੱਟੀ ਵੀ ਬਹੁਤ ਚੰਗੀ ਆ ਮਗਰ।
ਹਾਂ, ਹਾਂ, ਹਾਂ।
ਬਹੁਤ ਚੰਗੇ ਸੀਮਨ ਦੀ ਆ।
ਬਸ, ਬਸ। ਇਹਦਾ ਮੁੱਲ ਕੀ ਜੀ ਫਿਰ?
ਸੰਦੀਪ ਜੀ, ਝੋਟੀ ਤੇ ਆ ਵੱਧ ਰੁਪਈਆਂ ਦੀ।
ਹਾਂਜੀ।
ਪਰ ਆਪਾਂ ਬਿਲਕੁਲ ਜਾਇਜ਼ ਮੁੱਲ ਪਾ ਕੇ ਦੇਣੀ ਆ। ਸਮੇਂ ਦੇ ਹਿਸਾਬ ਨਾਲ ਝੋਟੀ ਦਾ ਤੇ ਭਾਵੇਂ 1,70-80 ਹਜ਼ਾਰ ਮੁੱਲ ਕਰ ਲਈਏ।
ਹਾਂਜੀ।
ਪਰ ਆਪਾਂ 1.55 ਮੁੱਲ ਆ, ਡੇਢ ਦੀ ਝੋਟੀ ਦੇਣੀ।
ਡੇਢ ਦੀ ਦੇਣੀ ਆ।
ਹਾਂਜੀ।
ਬਸ ਠੀਕ ਹੈ, ਲਓ ਜੀ, 1.5 ਲੱਖ ਦੀ ਦੇਣੀ ਆ, ਕਰੋ ਚੈੱਕ।
ਦਿੰਦਾ ਨਹੀਂ ਕੋਈ।
ਬਸ ਬਸ।
3-3 ਲੱਖ ਵੀ ਮੁੱਲ ਪਾਉਂਦੇ ਆ ਵੀਡੀਓ 'ਚ ਭੈਣ ਭਰਾ, ਪਰ ਆਪਾਂ ਬਿਲਕੁਲ ਜਾਇਜ਼।
ਬਸ ਠੀਕ ਆ।
ਅਡਰ ਕੁਆਲਿਟੀ ਵੇਖੋ ਝੋਟੀ ਦੀ ਪਰ।
ਨਹੀਂ, ਚੰਗੀ ਹੈ, ਚੰਗੀ।
ਪਿਓਰ।
ਪਿਓਰ, ਪਿਓਰ ਨੀਲੀ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਵੇਖ ਲਓ।
ਬਸ ਠੀਕ ਆ।
ਸੂਆ ਦੂਜਾ।
ਆ ਜਾਓ।
ਤੇ ਕੱਟੀ ਵੀ ਪਿਓਰ ਨੀਲੀ ਦੀ ਮਗਰ ਵਾ।
ਬੂਰੀਆਂ ਫਿਰ ਲਿਆਂਦੀ ਫਿਰ।
ਬੂਰੀਆਂ ਸੰਦੀਪ ਜੀ ਬਿਲਕੁਲ ਜਾਇਜ਼ ਭਾ।
ਆ ਪਹਿਲਾ ਸੂਆ, ਦੂਜਾ ਹੈ?
ਪਹਿਲਾ ਸੂਆ। ਅੱਛਾ। ਦੋਵੇਂ ਹੀ ਦੋ ਦੋ ਦੰਦ ਵਾ।
ਦੋਵੇਂ ਦੋ ਦੋ ਦੰਦ।
ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ। ਹਾਂਜੀ। ਤੇ ਪਰਲੀ ਨੂੰ ਚੌਥਾ ਦਿਨ ਆ।
ਤੋਰੋ, ਇਹ ਵੀ ਤੋਰੋ। ਲਓ ਜੀ, ਇਹ ਵੀ ਕਰੋ ਚੈੱਕ। ਦੋ ਦੋ ਦੰਦ ਝੋਟੀਆਂ, ਵੱਡੀਆਂ ਝੋਟੀਆਂ ਪੂਰੀਆਂ ਪੂਰੀਆਂ।
ਤੇ ਭਾ ਬਿਲਕੁਲ ਜਾਇਜ਼ ਪਾ ਦੇਣੇ।
ਛੋਟਾ ਹੀ ਭਾ, ਚੱਲਣ ਦੋ ਕਰਾਂ ਦੀ। ਲਓ ਜੀ, ਉਹ ਹਾਰ ਜੱਤ ਵਾਲੀ ਬੂਰੀ ਨਾਲੇ। ਆ ਜਾਓ ਕਰਾਂ ਦੇ। ਠੀਕ ਆ। ਚਵਾ ਪਸਮਾ ਵੀ ਕੋਈ ਵਧੀਆ ਜੀ?
ਮੈਂ ਨਾ ਰੂੰ ਵਰਗੀ ਪੋਲੀ ਚਵਾਈ, ਗਰੰਟੀ ਵਾਲਾ ਕੰਮ ਆ ਜੀ।
ਬੋਲੋ ਜੀ ਫਿਰ ਮੁੱਲ।
ਸੰਦੀਪ ਜੀ, ਬਿਲਕੁਲ ਜਾਇਜ਼ ਮੁੱਲ ਕਰ ਦੇਣਾ ਇਹਦਾ ਵੀ। ਇਹਦਾ ਮੁੱਲ 1.10 ਵਾ।
ਹਾਂਜੀ।
ਤੇ ਜੈਸ ਨੋ 1.5 ਦੀ।
1.5 ਦੀ, ਚਲੋ।
ਹਾਂਜੀ।
ਜਾਣ ਦੋ।
ਆ ਵੀ ਪਹਿਲਾ ਸੂਆ, ਦੋ ਦੰਦ ਜੀ।
ਇਹ ਵੀ ਦੋ ਦੰਦ। ਦੁੱਧ ਕਿੰਨਾ ਥੱਲੇ ਜੀ?
ਇਹਦੇ ਕੋਲ 10 ਕਿਲੋ ਜੀ।
10 ਕਿਲੋ ਤਿਆਰ ਆ ਜੀ।
ਹਾਂਜੀ।
ਤੇ ਕੱਟਾ ਕੱਟੀ?
ਇਹਦੇ ਮਗਰ ਕੱਟਾ ਸੰਦੀਪ ਜੀ।
ਅੱਛਾ, ਇਹਦੇ ਮਗਰ।
ਆਹ ਲਓ, ਬਿਲਕੁਲ ਤਾਜ਼ਾ ਕੱਟਾ ਵਾ।
ਤਾਜ਼ਾ ਬੱਚਾ ਵਿਖਾਓ। ਚਵਾ ਪਸਮਾ ਬਿਲਕੁਲ ਵਧੀਆ ਜੀ।
ਬਿਲਕੁਲ ਰੂੰ ਵਰਗੀ ਪੋਲੀ ਚਵਾਈ ਆ।
ਚੰਗੇ ਚੈੱਕ ਕਰਾ ਦੇ। ਆ ਜਾਓ, ਆ ਜਾਓ, ਆ ਜਾਓ।
ਅਗਲੋ ਸਿੰਗ ਦੀ ਕੁਆਲਿਟੀ ਵੇਖ ਲਓ। ਬਹੁਤ ਚੰਗੀ ਕੁਆਲਿਟੀ ਦੀ ਆ।
ਬਸ, ਬਸ, ਬਸ। ਬਿਲਕੁਲ, ਆਹ ਹੋਊ ਬੱਚਿਆਂ ਦਾ, ਹਨਾ?
ਹਾਂਜੀ।
ਠੀਕ ਆ।
ਬਿਲਕੁਲ ਆਈਆਂ ਦਾ ਕਰਕੇ ਸਵੇਰੇ ਝੋਟੀਆਂ ਆਈਆਂ ਸੰਦੀਪ ਜੀ।
ਹਾਂਜੀ, ਬੋਲੋ ਫਿਰ।
ਇਹਦਾ ਸੰਦੀਪ ਜੀ ਮੁੱਲ 1.20 ਕਰਦੇ ਆ।
ਅੱਛਾ।
ਜੈਸ ਨੋ 15 ਦੀ ਝੋਟੀ ਦੇ ਦਾਂ।
1 ਲੱਖ 15 ਜੀ।
ਹਾਂਜੀ।
ਇਹ ਵੀ ਤਾਜ਼ੀ ਸੂਈ?
ਤਾਜ਼ੀ ਸੂਈ ਤੇ ਦੂਜਾ ਸੂਆ।
ਦੂਜਾ ਸੂਆ।
ਕੱਟੀ ਮਗਰ।
ਕੱਟੀ ਮਗਰ। ਲਓ ਜੀ, ਬਿਲਕੁਲ ਤਾਜ਼ੀ ਸੂਈ, ਦੂਜਾ ਸੂਆ, ਕੱਟੀ ਮਗਰ। ਇਹ ਵੀ ਕਰੋ ਚੈੱਕ। ਦੇਖੋ, ਵੱਡੀ ਝੋਟੀ
ਸੰਦੀਪ ਜੀ, 16 ਕਿਲੋ ਦੱਸ ਕੇ ਝੋਟੀ ਆਈ ਆ। ਤੇ ਆਪਾਂ 15 ਵੀ ਨਹੀਂ ਕਹਿਣਾ, 14 ਕਿਲੋ ਦੱਸ ਕੇ ਦੇਣੀ ਆ।
14 ਕਿਲੋ।
ਹਾਂ, ਝੋਟੀ ਕੋਲ ਦੁੱਧ 15 ਹੀ ਕਿਲੋ ਆ।
ਹੈਵੀ ਹੈਵੀ ਝੋਟੀ ਹੈ ਨਾ ਬਾਈ ਜੀ?
ਹਾਂਜੀ।
ਆ ਜਾਓ, ਆ ਜਾਓ।
ਕੱਦ ਕਾਠ ਵੇਖ ਲਓ, ਪਿੱਠ ਪੁੜਾ ਵੇਖੋ ਝੋਟੀ ਦਾ, ਬਹੁਤ ਚੰਗੀ ਕੁਆਲਿਟੀ ਦੀ ਆ।
ਭਾ ਇਹਦਾ ਵੀ ਛੋਟਾ ਹੀ।
ਬਿਲਕੁਲ ਜਾਇਜ਼ ਭਾ ਕਰ ਦੇਣਾ ਸੰਦੀਪ ਜੀ।
ਬੜੀ ਵੇਲ ਝੋਟੀ ਦੀ ਹੈ। ਇਹ ਉਧਰੋਂ ਆਈਆਂ ਸਾਰੀਆਂ ਜੀ?
ਹਾਂਜੀ।
ਇਹਦਾ ਫਿਰ ਮੁੱਲ?
ਮੁੱਲ ਸੰਦੀਪ ਜੀ ਝੋਟੀ ਦਾ ਇਹਦਾ 1.65 ਵਾ।
ਅੱਛਾ।
ਤੇ ਜੈਸ ਨੋ 60 ਦੀ ਝੋਟੀ ਦੇ ਦਾਂਗੇ।
1 ਲੱਖ?
60,000 ਦੀ।
ਚਲੋ, 1,60,000 ਦੀ।
ਹਾਂਜੀ।
ਉਹਨੂੰ ਫੋਨ ਫਾਨ ਲਾਇਆ ਜੀ ਦੱਬ ਕੇ, ਮਾਣ ਤਾਣ ਪੂਰਾ ਕਰਨਗੇ।
ਜਿਹੜਾ Sandeep dairy farm ਨੂੰ ਲਾਈਕ, ਸ਼ੇਅਰ, ਕਮੈਂਟ ਕਰੂਗਾ, ਮਾਣ ਤਾਣ ਕਰਾਂਗੇ ਜ਼ਰੂਰ।
ਹਾਂਜੀ,
ਝੋਟੀ ਦਾ ਪਿੱਠ ਪੁੜਾ ਵੇਖ ਲਓ।
ਚਲੋ, ਚਲੋ ਜਾਣ।
ਕੋਈ ਟਾਈਮੋ ਟਾਈਮ ਚਵਾਈ ਆ, ਕੋਈ ਬਾਜ਼ਾਰ ਨਹੀਂ ਝੋਟੀ ਨੂੰ, ਕੋਈ ਕੁਛ ਨਹੀਂ ਆ। ਤੇ ਇੱਧਰ ਵੇਖੋ ਬਰੀਡ।
Full quality.
Z black ਹੈ ਨਾ?
ਜ਼ੈਡ ਬਲੈਕ, ਪਿਓਰ ਮੋਹਰਾ।
ਪਿਓਰ ਮੋਹਰਾ। ਕਰੋ ਚੈੱਕ ਇਹ ਵੀ।
ਕੋਹੇ ਨੂਰ ਦੀ ਕੱਟੀ ਆ ਭਾਜੀ।
ਹਾਂਜੀ।
ਦੋ ਦੰਦ ਆ ਪਿਓਰ।
ਦੋ ਦੰਦ।
ਹਾਂਜੀ।
ਲਓ ਜੀ।
ਤਾਜ਼ੀ ਸੂਈ, ਕੱਟੀ ਮਗਰ।
ਇਹ ਵੀ ਤੋਰੋ।
ਅੱਜ ਚੌਥਾ ਦਿਨ ਹੈ, ਨਾੜੂ ਤੇ ਬੱਚਾ ਜੀ।
ਲਓ ਜੀ, ਦੋ ਦੰਦ ਝੋਟੀ ਕੋਹੇ ਨੂਰ ਦੀ।
ਹਾਂਜੀ।
ਕਰੋ ਚੈੱਕ ਮੇਰਾ ਵੀਰ, ਵੱਡੀ ਝੋਟੀ ਨਾਲੇ ਪੂਰੀ। ਠੀਕ ਆ, ਕਰੋ ਚੈੱਕ।
ਬਹੁਤ ਚੰਗੀ ਕੁਆਲਿਟੀ ਦੀ ਆ ਸੰਦੀਪ ਜੀ।
ਬਿਲਕੁਲ ਜੈਡ ਬਲੈਕ ਝੋਟੀ। ਖੜਾਓ ਮਾੜਾ ਜਿਹਾ ਇੱਥੇ, ਇਧਰ ਥੋੜਾ। ਚਲੋ ਠੀਕ ਆ, ਚਲੋ ਲੈ ਚਲੋ ਜੀ।
ਕੱਟੀ ਆਈ ਆ 12 ਕਿਲੋ ਬੌਲੀ ਦੱਸ ਕੇ।
ਹਾਂਜੀ।
ਆਪਾਂ 11 ਦੱਸ ਕੇ ਦੇਣੀ ਆ, ਭਾਵੇਂ ਕੋਈ ਤਿੰਨ ਟਾਈਮ ਚੋ ਲੇ।
ਠੀਕ ਆ। ਆ ਜਾਓ, ਆ ਜਾਓ।
ਬਹੁਤ ਚੰਗੀ ਕੁਆਲਿਟੀ ਦੀ ਸੰਦੀਪ ਜੀ, ਸੀਲ ਠੰਡੀ ਤੇ ਚੋਣ ਉਂਗਲ ਉਂਗਲ ਜਿੱਡੀ ਮੋਟੀ ਝੋਟੀ।
ਹਾਂਜੀ ਹਾਂ, ਇਹ ਨਸਲ ਆ ਬਹੁਤ ਝੋਟੀ ਦੇ ਬਾਈ ਜੀ। ਇਹਦਾ ਮੁੱਲ ਕੀ ਜੀ ਫਿਰ?
ਇਹਦਾ ਸੰਦੀਪ ਜੀ 1.55 ਮੁੱਲ ਕਰਦੇ ਆ।
ਕਿੰਨੇ ਫਿਰ?
ਡੇਢ ਦੀ ਦੇ ਦਈਏ।
ਚਲੋ ਜਾਣ ਦਿਓ ਡੇਢ ਦੀ।
ਜਿਹੜਾ Sandeep dairy farm ਨੂੰ ਲਾਈਕ, ਸ਼ੇਅਰ, ਕਮੈਂਟ ਕਰੂਗਾ, 2000 ਹੋਰ ਛੋਟ ਕਰ ਦਾਂਗੇ।
1.48 ਦੀ।
1.48 ਦੀ ਦੇ ਭੈਣ ਭਰਾ ਕੋਈ ਰੇਟ ਨਾ ਆਣ ਕੇ ਕਰੇ, ਝੋਟੀ ਬਹੁਤ ਜ਼ਿਆਦਾ ਚੰਗੀ ਆ।
ਚੱਲਣ ਦਿਓ, ਠੀਕ ਆ। ਚੱਲਣ ਦਿਓ। ਤੇ ਆਹ ਜੀ?
ਇਹ ਵੀ ਪਹਿਲਾ ਸੂਆ ਸੰਦੀਪ ਜੀ, 14 ਕਿਲੋ ਦੱਸ ਕੇ ਆਈ ਆ।
ਹਾਂ।
ਤੇ ਝੋਟੀ 13 ਦੱਸ ਕੇ ਦੇਣੀ ਆ।
ਅੱਛਾ, ਠੀਕ ਆ।
ਕੱਟੀ ਮਗਰ ਆ, ਛੇਵਾਂ ਦਿਨ ਸੂਈ ਨੂੰ।
ਛੇਵਾਂ ਦਿਨ ਹੈਗਾ ਸੂਈ ਨੂੰ।
ਹਾਂਜੀ।
ਤੇ ਪਹਿਲਾ ਸੂਆ।
ਪਹਿਲਾ ਸੂਆ ਬਿਲਕੁਲ, ਚੋਣ ਉਂਗਲ ਉਂਗਲ ਜਿੱਡਾ ਮੋਟਾ ਲੱਗਾ ਜੇ। ਬਹੁਤ ਚੰਗੀ
ਝੋਟੀ, ਨਾਲੇ ਵੱਡੀ ਝੋਟੀ ਆ, ਸਿੰਗਲ ਹੱਡੀ।
ਸਿੰਗਲ ਹੱਡੀ ਦੀ।
ਹਾਂ, ਤੋਰੋ ਤੋਰੋ, ਲੰਮੀ ਤੋਰੋ। ਬਸ ਠੀਕ ਹੈ ਜੀ। ਆ ਜਾਓ, ਆ ਜਾਓ।
ਇਲਾਕਾ ਬਹੁਤ ਚੰਗਾ ਸੰਦੀਪ ਜੀ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਚੋਣ ਬਹੁਤ ਵਧੀਆ ਲੱਗਾ।
ਕਿਹੜੇ ਇਲਾਕੇ ਦੀ ਜੀ ਫਿਰ?
ਇਹ ਸੰਦੀਪ ਜੀ ਹਰਿਆਣੇ ਦਾ ਲਾਸਟ ਪਿੰਡ ਚੌਟਾਲਾ, ਉੱਥੋਂ ਲਈ ਆ।
ਅੱਛਾ।
ਚੌਟਾਲੇ ਵਾਲੇ ਸਰਪੰਚ ਕੋਲ ਲਈ ਆ ਝੋਟੀ, ਬਹੁਤ ਚੰਗੀ।
ਚੌਟਾਲੇ।
ਹਾਂਜੀ।
ਠੀਕ ਆ, ਚਲੋ ਇਹਦਾ ਫਿਰ ਮੁੱਲ ਕੀ ਆ?
ਮੁੱਲ ਇਹਦਾ ਸੰਦੀਪ ਜੀ 1.45।
ਹਾਂਜੀ।
ਜੈਸ ਨੋ 40 ਦੀ ਝੋਟੀ ਦੇ ਦਾਂਗੇ।
1 ਲੱਖ 40 ਦੇ ਦੇਣੀ ਆ।
ਹਾਂਜੀ।
ਕੋਈ ਨਹੀਂ, ਮੌਕੇ ਤੇ ਮਾਣ ਤਾਣ ਹੋਰ ਕਰਨਗੇ।
ਮੌਕੇ ਤੇ ਮਾਣ ਤਾਣ ਕਰ ਦਵਾਂਗੇ।
ਬਸ ਠੀਕ।
ਇਹਦੇ ਮਗਰ ਵੀ ਕੱਟੀ ਆ ਬਹੁਤ ਚੰਗੀ।
ਚਲੋ ਠੀਕ ਆ। ਇੱਕ ਗਾਂ ਵਾ ਹਨਾ?
ਹਾਂਜੀ। ਇਹ ਗਾਂ ਵਾ, ਨਗ ਆਪਣੇ ਕੋਲ ਹੋਰ ਵੀ ਹੈਗੇ, ਝੋਟੀ 16-17 ਕਿਲੋ ਤੇ ਵੀ ਆਈ ਆ।
ਅੱਛਾ।
ਸਵੇਰੇ ਜਿਹੜੇ ਭੈਣ ਭਰਾ ਵੇਖਣ ਆਉਣਗੇ, ਵਿਖਾਵਾਂਗੇ।
ਚਲੋ ਠੀਕ ਆ। ਮਹੀਆਂ ਹੋਰ ਵੀ ਖੜੀਆਂ, 16-17 ਮਹੀਆਂ ਸਾਈਡ ਤੇ ਲੱਗੀਆਂ ਖੜੀਆਂ।
ਇਹ ਸਾਹੀਵਾਲ ਕਰਾਸ ਆ ਵੱਛੀ, ਬਿਲਕੁਲ ਸੀਲ ਠੰਡੀ ਆ।
ਹਾਂਜੀ।
ਤੇ ਦੂਜਾ ਸੂਆ ਸੰਦੀਪ ਜੀ। ਤੇ ਬਹੁਤ ਚੰਗੀ ਕੁਆਲਿਟੀ ਦੀ ਆ, ਇੱਕ ਹਫ਼ਤਾ ਖੜਦੀ ਜੇ।
ਆ ਜਾਓ, ਆ ਜਾਓ।
ਸੀਲ ਠੰਡੀ ਆ, ਥਣ ਵੇਖੋ ਮੱਝਾਂ ਵਾਲਾ ਲੱਗਾ।
ਹਾਂ।
ਬਹੁਤ ਚੰਗੀ ਕੁਆਲਿਟੀ ਦੀ ਆ ਸੰਦੀਪ ਜੀ।
ਇਹਦਾ ਮੁੱਲ?
ਮੁੱਲ ਇਹਦਾ ਬਿਲਕੁਲ ਜਾਇਜ਼ ਕਰ ਦੇਣਾ ਵਾ।
ਹਾਂਜੀ।
ਮੁੱਲ ਤੇ ਸੰਦੀਪ ਜੀ ਇਹਦਾ 53,000 ਕਰਦੇ ਆ।
ਹਾਂ।
ਜੈਸ ਨੋ 50 ਦੀ ਵੱਛੀ ਦੇ ਦਾਂਗੇ।
ਚਲੋ 50,000 ਦੀ।
ਹਾਂਜੀ।
ਠੀਕ ਆ।
ਬਾਕੀ ਮੌਕੇ ਤੇ ਮਾਣ ਤਾਣ ਵੀ ਕਰਾਂਗੇ ਭੈਣ ਭਰਾਵਾਂ ਦਾ।
ਵੇਖ ਲਓ, ਅਜੇ 10 ਦਿਨ ਮਾਲਕਾਂ ਦੀ ਜ਼ਬਾਨੀ ਆ। ਹਾਂ। ਤੇ ਵੱਛੀ ਨੂੰ ਥਣ ਥੁਣ ਬਹੁਤ ਚੰਗਾ ਲੱਗਾ।
ਚਲੋ।
ਪੋਲੀ ਚਵਾਈ ਦੀ ਆ।
ਬਸ ਠੀਕ ਆ। ਲਓ ਜੀ, ਆਹੀ ਪਸ਼ੂ ਸੇਲ ਆ, ਲਓ ਬੱਚੇ ਚੈੱਕ ਕਰਾ ਰਹੇ ਸਾਰੇ। ਆਹ ਦੇਖੋ, ਆਹ ਮਹੀਨੇ ਸੂਈ ਆ, ਬਾਕੀ ਸਾਰੇ ਬਿਲਕੁਲ ਗਿੱਲੇ ਨਾੜੂ ਨੇ, ਹਨਾ ਜੀ?
ਹਾਂਜੀ।
ਚਲੋ, ਬਾਕੀ ਮੇਰਾ ਵੀਰ ਇੱਥੇ ਵਾਰ-ਵਾਰ ਬੇਨਤੀ ਕਰਦੇ, ਇੱਥੇ ਆ ਕੇ ਚੈੱਕ ਕਰੋ, ਚੁਆਈ ਕਰੋ। ਨਹੀਂ ਵੀ ਆਣਾ ਤਾਂ ਆਨਲਾਈਨ ਮੰਗਵਾਓ, ਕੋਈ ਗੱਲ ਨਹੀਂ, ਫੁੱਲ ਗਾਰੰਟੀ ਹੋਊਗੀ ਬਾਈ ਹੋਣਾਂ ਦੀ, ਤੇ ਤੁਹਾਡੇ ਘਰੇ ਭੇਜ ਦੇਣਗੇ, ਹਨਾ ਜੀ?
ਹਾਂਜੀ, ਹਾਂਜੀ, ਗਾਰੰਟੀ ਆਪਣੀ ਫੁੱਲ ਆ ਜੀ।
ਨੰਬਰ ਬੋਲ ਦਿਓ।
ਨੰਬਰ ਸੰਦੀਪ ਜੀ, 9779714340। ਅਠਵਾਲ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਉਦੋਕੇ ਨਾਗੀਆਣਾ ਸਾਹਿਬ ਲਾਗੇ, ਝਾਮਕਿਆਂ ਲਾਗੇ ਮੇਰਾ ਅਠਵਾਲ ਪਿੰਡ ਆ। ਕਈ ਵੀਰ ਘੁਮਾਣਾ ਵਾਲੇ ਅਠਵਾਲ ਚੱਲ ਜਾਂਦੇ ਆ।
ਵੀ ਨਜ਼ਦੀਕ ਰਹਿ ਜਾਂਦਾ।
ਹਾਂ, ਅੰਮ੍ਰਿਤਸਰੋਂ ਸਿੱਧਾ ਬੋਪਾਰਾਏ, ਜੇ ਖਿਲਚੀਆਂ ਤੋਂ ਤਾਂ ਵੀ ਬੋਪਾਰਾਏ ਆ, ਜੇ ਬਟਾਲੇ ਤੇ ਆਉਣਾ, ਉਦੋਕੇ ਨਾਗੀਆਣਾ ਸਾਹਿਬ, ਜੈਤੋ ਸਰਜੇ ਲਾਗੇ ਪਿੰਡ ਅਠਵਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।